ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੇਰਾ ਦਿਲ ਆਪਣੇ ਦੋਸਤ ਦੀ ਭੈਣ ਤੇ ਆ ਗਿਆ ਸੀ। ਉਹਦੇ ਤੇ ਨਵੀਂ ਨਵੀਂ ਜਵਾਨੀ ਚੜ੍ਹੀ ਸੀ, ਪਰ ਉਹ ਮੈਨੂੰ ਭਰਾ ਕਹਿੰਦੀ ਸੀ। ਮੈਂ ਜਦੋਂ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਤਾਂ ਉਹਨੇ ਮੈਨੂੰ ਮਨ੍ਹਾ ਹੀ ਨਹੀਂ ਕੀਤਾ, ਸਗੋਂ ਮੇਰੇ ਤੋਂ ਦੂਰ ਵੀ ਰਹਿਣ ਲੱਗ ਪਈ। ਇੱਕ ਦਿਨ ਉਹਦੇ ਤੇ ਮਜਬੂਰੀ 'ਚ ਹੀ ਪੈ ਗਈ। ਉਹ ਮੈਨੂੰ ਫੋਨ ਕਰਕੇ ਸੱਦਣ ਲੱਗ ਪਈ ਤੇ ਮਿੰਨਤਾਂ ਜਿਹੀਆਂ ਕਰਦੀ ਸੀ ਕਿ ਪਲੀਜ਼ ਮੇਰੀ ਇਹ ਪ੍ਰੋਬਲਮ ਦਾ ਹੱਲ ਕਰ ਦੇ, ਤੂੰ ਜੋ ਚਾਹੇਂਗਾ, ਜਿੱਦਾਂ ਕਰੇ ਕਹੇਂਗਾ, ਮੈਂ ਉੱਦਾਂ ਹੀ ਕਰੂੰਗੀ। ਮੈਂ ਕਿਹਾ ਜੇ ਮੈਂ ਤੁਹਾਡਾ ਇਹ ਮਸਲਾ ਹੱਲ ਕਰ ਦੇਵਾਂ ਤਾਂ ਤੂੰ ਰੋਜ਼ ਰਾਤ ਨੂੰ ਮੈਨੂੰ ਟਾਈਮ ਦਿਆ ਕਰੇਂਗੀ ਨਾ? ਉਹ ਮੰਨ ਗਈ। ਦੋ ਮਹੀਨੇ ਮਿਹਨਤ ਕਰਨ ਤੋਂ ਬਾਅਦ ਮੈਂ ਉਹਦੀ ਮੁਸ਼ਕਲ ਹੱਲ ਕਰ ਦਿੱਤੀ ਸੀ। ਫਿਰ ਉਹ ਆਪਣੇ ਵਾਅਦੇ ਦੇ ਮੁਤਾਬਕ ਮੈਨੂੰ ਆਪਣੇ ਕੋਲ ਸੱਦਣ ਲੱਗੀ। ਮੈਂ ਕਿੰਨਾ ਕਿੰਨਾ ਚਿਰ ਉਹਦੀ ਰਾਤ ਨੂੰ ਮੇਰੇ ਦੋਸਤ ਜਸ਼ਨ ਨੇ ਮੈਨੂੰ ਆਪਣੇ ਘਰ ਭੇਜਿਆ ਕਿ ਮੈਂ ਕਿਸੇ ਮੁਸੀਬਤ ਵਿੱਚ ਫਸਿਆ ਹੋਇਆ ਤੇ ਮੈਂ ਘਰੋਂ ਫਰਾਰ ਹਾਂ, ਤੂੰ ਜਾ ਕੇ ਮੇਰੇ ਘਰ ਦਾ ਹਾਲ ਦੇਖ ਕਿ ਘਰ ਵਿੱਚ ਕਿਸੇ ਦੀ ਚੀਜ਼ ਦੀ ਲੋੜ ਤਾਂ ਨਹੀਂ। ਜਦੋਂ ਮੈਂ ਉੱਥੇ ਗਿਆ ਤਾਂ ਕਿਸੇ ਕੇਸ ਵਿੱਚ ਪੁਲਿਸ ਨੇ ਜਸ਼ਨ ਦੇ ਪਾਪਾ ਨੂੰ ਗ੍ਰਿਫਤਾਰ ਕਰ ਲਿਆ ਸੀ। ਜਸ਼ਨ ਨੂੰ ਲੱਭਦੇ ਸੀ। ਮੈਂ ਘਰ ਜਾ ਕੇ ਹਾਲ ਚਾਲ ਪੁੱਛਿਆ ਤਾਂ ਘਰੇ ਜਸ਼ਨ ਦੀ ਭੈਣ ਤੇ ਉਹਦੀ ਮਾਂ ਹੀ ਸੀ। ਮੈਂ ਉਹਨਾਂ ਨੂੰ ਤਸੱਲੀ ਤੇ ਹਿੰਮਤ ਦੇ ਕੇ ਵਾਪਸੀ ਆਉਣ ਲੱਗਾ ਸੀ ਤਾਂ ਜਸ਼ਨ ਦੀ ਮਾਂ ਨੇ ਮੈਨੂੰ ਰੋਕ ਲਿਆ। ਕਹਿਣ ਲੱਗੀ ਕਿ ਅਸੀਂ ਰਾਤ ਨੂੰ ਘਰੇ ਇਕੱਲੇ ਨਹੀਂ ਰਹਿ ਸਕਦੇ, ਤੂੰ ਏਦਾਂ ਕਰ, ਅੱਜ ਇੱਥੇ ਹੀ ਰੁਕ ਜਾ। ਪਹਿਲਾਂ ਤਾਂ ਮੈਂ ਮਨ੍ਹਾ ਕਰ ਦਿੱਤਾ। ਫਿਰ ਜਸ਼ਨ ਦੀ ਮਾਂ ਨੇ ਜਸ਼ਨ ਨੂੰ ਫੋਨ ਕੀਤਾ ਤੇ ਕਿਹਾ ਕਿ ਸੁੱਖੇ ਨੂੰ ਕਹਿ ਕਿ ਅੱਜ ਇੱਧਰ ਜ਼ਰੂਰ ਆ ਹੀ ਰੁਕ ਜਾਵੇ। ਜਸ਼ਨ ਨੇ ਜਦੋਂ ਮੈਨੂੰ ਆਪ ਕਿਹਾ ਤਾਂ ਮੈਂ ਉਹਨੂੰ ਮਨ੍ਹਾ ਨਾ ਕਰ ਸਕਿਆ। ਮੈਂ ਉਸ ਵੇਲੇ ਉਹਦੇ ਘਰ ਨੂੰ ਚਲਾ ਗਿਆ ਸੀ। ਰਾਤ ਦੇ ਦਸ ਵਜੇ ਮੈਂ ਉਹਨਾਂ ਦੇ ਘਰ ਪਹੁੰਚਿਆ। ਜਸ਼ਨ ਦੀ ਮਾਂ ਤੇ ਉਹਦੀ ਭੈਣ ਮੈਨੂੰ ਉਡੀਕਦੀਆਂ ਸੀ। ਮੇਰੇ ਪਹੁੰਚਦੇ ਹੀ ਜਸ਼ਨ ਦੀ ਮਾਂ ਨੇ ਰੋਟੀ ਫੜਾਈ ਤੇ ਅਸੀਂ ਇਕੱਠਿਆਂ ਹੀ ਬੈਠ ਕੇ ਖਾ ਲਈ। ਜਸ਼ਨ ਦੀ ਮਾਂ ਪੁਲਿਸ ਦੇ ਛਾਪੇ ਦੀ ਵਜ੍ਹਾ ਦਾ ਕਰਕੇ ਬੜਾ ਡਰੀ ਹੋਈ ਸੀ। ਉਹਨੇ ਨੀਂਦ ਦੀ ਗੋਲੀ ਖਾਧੀ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਜਸ਼ਨ ਦੀ ਭੈਣ ਪ੍ਰਿਆ ਨੇ ਮੇਰਾ ਬਿਸਤਰਾ ਦੂਸਰੇ ਕਮਰੇ ਵਿੱਚ ਵਿਛਾ ਦਿੱਤਾ ਤੇ ਆਪ ਆਪਣੀ ਮੰਮੀ ਦੇ ਨਾਲ ਜਾ ਕੇ ਸੌਂ ਗਈ। ਮੈਨੂੰ ਨੀਂਦ ਹੀ ਨਹੀਂ ਆਉਂਦੀ ਸੀ। ਮੈਂ ਪਤਾ ਨਹੀਂ ਕਿਹੜੇ-ਕਿਹੜੇ ਖਿਆਲਾਂ ਵਿੱਚ ਸੀ। ਰਾਤ ਦਾ ਇੱਕ ਵੱਜਿਆ ਤੇ ਦਰਵਾਜ਼ਾ ਖੜਕ ਗਿਆ। ਮੈਂ ਜਾ ਕੇ ਬਾਹਰ ਪੁੱਛਿਆ ਤਾਂ ਪੁਲਿਸ ਆਈ ਸੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਪੁਲਿਸ ਵਾਲੇ ਸੀ।
ਜੋ ਦਰਵਾਜ਼ਾ ਖੋਲ੍ਹਦੇ ਹੀ ਫਟਾਫਟ ਘਰ ਆ ਗਏ। ਉਹਨਾਂ ਨੇ ਪੂਰੇ ਘਰ ਦੀ ਤਲਾਸ਼ੀ ਲਈ ਤੇ ਜਸ਼ਨ ਦੀ ਮਾਂ ਤੇ ਭੈਣ ਦੋਨੋਂ ਹੀ ਜਾਗ ਗਈਆਂ। ਜਦੋਂ ਪੁਲਿਸ ਨੂੰ ਜਸ਼ਨ ਨਾ ਮਿਲਿਆ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੌਣ ਹੈ? ਮੈਂ ਕਿਹਾ ਕਿ ਮੈਂ ਤਾਂ ਰਿਸ਼ਤੇਦਾਰ ਹਾਂ, ਇੱਥੇ ਰਾਤ ਗੁਜ਼ਾਰਨ ਆਇਆ ਵਾਂ। ਉਹਨਾਂ ਨੇ ਕਿਹਾ ਕਿ ਤੂੰ ਵੀ ਸਾਡੇ ਨਾਲ ਹੀ ਚੱਲ, ਸ਼ਾਇਦ ਤੈਨੂੰ ਜਸ਼ਨ ਬਾਰੇ ਪਤਾ ਹੋਊਗਾ। ਜਦੋਂ ਉਹਨੂੰ ਫੜ ਲਵਾਂਗੇ ਤਾਂ ਤੈਨੂੰ ਛੱਡ ਦੇਵਾਂਗੇ। ਮੈਂ ਕਿਹਾ ਤੁਸੀਂ ਜਾਓ, ਮੈਂ ਆਪਣੀ ਗੱਡੀ ਵਿੱਚ ਆਉਣਾ। ਥਾਣੇ ਜਾਂਦੇ ਹੋਏ ਮੈਂ ਰਸਤੇ ਵਿੱਚ ਆਪਣੇ ਫੌਜੀ ਦੋਸਤ ਨੂੰ ਫੋਨ ਕੀਤਾ, ਉਹਨੂੰ ਸਾਰੀ ਗੱਲ ਦੱਸ ਦਿੱਤੀ। ਜਦੋਂ ਫੌਜੀ ਦੋਸਤ ਨੇ ਕੁਝ ਕਰਨ ਦਾ ਕਿਹਾ ਤਾਂ ਫੋਨ ਬੰਦ ਹੋ ਗਿਆ। ਥਾਣੇ ਪਹੁੰਚਦੇ ਹੀ ਇੰਸਪੈਕਟਰ ਖੜ੍ਹਾ ਸੀ। ਗੱਡੀ 'ਚੋਂ ਉਤਰਦੇ ਹੀ ਉਹਨੇ ਕਿਹਾ ਕਿ ਤੂੰ ਸਾਨੂੰ ਪਹਿਲਾਂ ਆਪਣੇ ਮੇਜਰ ਸਾਹਿਬ ਬਾਰੇ ਦੱਸ ਦਿੰਦਾ ਤਾਂ ਅਸੀਂ ਤੈਨੂੰ ਥਾਣੇ ਲਿਆਉਣ ਦੀ ਸਲਾਹ ਨਾ ਦਿੰਦੇ, ਤੂੰ ਜਾ ਸਕਦਾ। ਮੈਨੂੰ ਅੰਦਾਜ਼ਾ ਹੋ ਗਿਆ ਕਿ ਮੇਰੇ ਦੋਸਤ ਨੇ ਫੋਨ ਤੇ ਗੱਲ ਕਰ ਲਈ ਸੀ ਤੇ ਮੈਨੂੰ ਛੱਡ ਦਿੱਤਾ। ਮੈਂ ਆਪਣੇ ਦੋਸਤ ਨੂੰ ਫੋਨ ਕਰਕੇ ਉਹਦਾ ਧੰਨਵਾਦ ਕੀਤਾ, ਜਸ਼ਨ ਦੇ ਘਰ ਚਲਾ ਗਿਆ। ਮੈਂ ਜਦੋਂ ਘਰ ਗਿਆ, ਪ੍ਰਿਆ ਤੇ ਉਹਦੀ ਮਾਂ ਪੌੜੀਆਂ ਵਿੱਚ ਬੈਠੀਆਂ ਰੋਂਦੀਆਂ ਸੀ। ਮੈਨੂੰ ਦੇਖ ਕੇ ਪ੍ਰਿਆ ਭੱਜ ਕੇ ਮੇਰੇ ਕੋਲ ਆਈ ਤੇ ਗਲੇ ਲੱਗ ਕੇ ਰੋਣ ਲੱਗ ਪਈ। ਉਸ ਵੇਲੇ ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਪ੍ਰਿਆ ਹੁਣ ਵੱਡੀ ਹੋ ਗਈ ਆ। ਮੇਰੇ ਮਨ ਵਿੱਚ ਖਿਆਲ ਆਉਣ ਲੱਗੇ ਸੀ, ਪਰ ਫਿਰ ਵੀ ਮੈਂ ਆਪਣੇ ਖਿਆਲਾਂ ਨੂੰ ਉੱਥੇ ਹੀ ਖਤਮ ਕਰ ਦਿੱਤਾ। ਜਦੋਂ ਪ੍ਰਿਆ ਮੇਰੇ ਤੋਂ ਵੱਖ ਹੋਈ ਤਾਂ ਮੈਂ ਉਹਦੀ ਮਾਂ ਨੂੰ ਹੌਸਲਾ ਦੇ ਕੇ ਕਿਹਾ ਕਿ ਸਭ ਠੀਕ ਹੋ ਜਾਊਗਾ, ਤੁਸੀਂ ਫਿਕਰ ਨਾ ਕਰੋ, ਹੁਣ ਤੁਸੀਂ ਸੌਂ ਜਾਓ। ਉਹ ਦੋਨੋਂ ਆਪਣੇ ਕਮਰੇ ਵਿੱਚ ਚਲੀਆਂ ਗਈਆਂ। ਮੈਂ ਵੀ ਦੂਸਰੇ ਕਮਰੇ ਵਿੱਚ ਚਲਾ ਗਿਆ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਸਵੇਰ ਨੂੰ ਰੋਟੀ ਖਾਣ ਤੋਂ ਬਾਅਦ ਮੈਂ ਕੰਮ ਤੇ ਚਲਾ ਗਿਆ ਤੇ ਸ਼ਾਮ ਨੂੰ ਆਪਣੇ ਘਰ ਜਾ ਕੇ ਕੱਪੜੇ ਬਦਲਣ ਲਈ ਕਮਰੇ ਵਿੱਚ ਗਿਆ ਤੇ ਫਿਰ ਟੀਵੀ ਦੇਖਣ ਲੱਗ ਪਿਆ। ਮੇਰੇ ਮਨ ਵਿੱਚ ਇਹੀ ਸੀ ਕਿ ਮੈਨੂੰ ਸਿਰਫ ਇੱਕ ਦਿਨ ਦੇ ਲਈ ਜਸ਼ਨ ਦੇ ਘਰ ਰਹਿਣਾ, ਇਸ ਲਈ ਮੈਂ ਫਿਰ ਆਪਣੇ ਘਰ ਆ ਗਿਆ। ਥੋੜ੍ਹੀ ਦੇਰ ਬਾਅਦ ਪ੍ਰਿਆ ਦਾ ਫੋਨ ਆਇਆ। ਉਹਨੇ ਕਿਹਾ ਕਿ ਤੁਸੀਂ ਦੁਬਾਰਾ ਘਰ ਕਿਉਂ ਨਹੀਂ ਆਏ? ਮੈਂ ਹੈਰਾਨ ਹੋ ਕੇ ਕਿਹਾ ਕਿ ਮੈਂ ਅੱਜ ਵੀ ਆਉਣਾ ਸੀ, ਤਾਂ ਉਹ ਕਹਿਣ ਲੱਗੀ ਕਿ ਸਿਰਫ ਅੱਜ ਹੀ ਨਹੀਂ, ਕਈ ਦਿਨ ਤੁਹਾਨੂੰ ਸਾਡੇ ਘਰ ਹੀ ਰਹਿਣਾ ਪਊਗਾ। ਮੈਂ ਗੱਡੀ ਕੱਢੀ ਤੇ ਫਿਰ ਉਹਦੇ ਘਰ ਚਲਾ ਗਿਆ। ਰੋਟੀ ਖਾਣ ਤੋਂ ਬਾਅਦ ਜਸ਼ਨ ਦੀ ਮਾਂ ਨੇ ਫਿਰ ਨੀਂਦ ਦੀ ਗੋਲੀ ਖਾਧੀ ਤੇ ਸੌਂ ਗਈ। ਮੈਂ ਤੇ ਪ੍ਰਿਆ ਟੀਵੀ ਦੇਖਣ ਲੱਗ ਪਏ। ਰਾਤ ਦੇ ਦਸ ਵਜੇ ਦਰਵਾਜ਼ਾ ਖੜਕਿਆ। ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਜਸ਼ਨ ਖੜ੍ਹਾ ਸੀ। ਮੈਂ ਉਹਨੂੰ ਅੰਦਰ ਲੈ ਆਇਆ। ਕੁਝ ਮਿੰਟ ਲਈ ਰੁਕਿਆ ਤੇ ਉਹਨੇ ਪ੍ਰਿਆ ਨੂੰ ਕਿਹਾ ਕਿ ਮਾਂ ਦਾ ਧਿਆਨ ਰੱਖੀਂ। ਫਿਰ ਉਹ ਕੁਝ ਦੇਰ ਬਾਅਦ ਹੀ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਮੈਂ ਪ੍ਰਿਆ ਨੂੰ ਕਿਹਾ ਕਿ ਮੈਨੂੰ ਨੀਂਦ ਆਉਂਦੀ ਆ, ਮੈਂ ਵੀ ਸੌਣ ਲੱਗਾ। ਤਾਂ ਪ੍ਰਿਆ ਨੇ ਕਿਹਾ ਕਿ ਕੱਲ੍ਹ ਰਾਤ ਮਾਂ ਤਾਂ ਸੁੱਤੀ ਰਹੀ, ਪਰ ਮੈਨੂੰ ਨੀਂਦ ਨਹੀਂ ਆਈ, ਮੈਂ ਸਾਰੀ ਰਾਤ ਜਾਗਦੀ ਰਹੀ, ਇਸ ਲਈ ਅੱਜ ਮਾਂ ਦੇ ਕਮਰੇ ਵਿੱਚ ਹੀ ਸੌਣ ਲਈ ਬਿਸਤਰਾ ਵਿਛਾ ਦਿੰਦੀ। ਮੈਂ ਪ੍ਰਿਆ ਨੂੰ ਕਿਹਾ ਕਿ ਮੈਨੂੰ ਉਸ ਕਮਰੇ ਵਿੱਚ ਨੀਂਦ ਨਹੀਂ ਆਉਣੀ, ਕਿਉਂਕਿ ਮੈਂ ਇਕੱਲਾ ਸੌਣ ਦਾ ਆਦੀ ਹਾਂ। ਉਹ ਕਹਿਣ ਲੱਗੀ ਕਿ ਮੰਮੀ ਨੇ ਕਿਹਾ ਸੀ ਤਾਂ ਤੁਹਾਨੂੰ ਉਹਦੀ ਗੱਲ ਮੰਨਣੀ ਹੀ ਪੈਣੀ ਆ, ਮੈਂ ਉਸੇ ਕਮਰੇ ਵਿੱਚ ਚਲਾ ਗਿਆ ਜਿੱਥੇ ਜਸ਼ਨ ਦੀ ਮਾਂ ਬੈੱਡ ਤੇ ਲੰਮੀ ਪਈ ਹੋਈ ਸੀ ਤੇ ਮੇਰਾ ਬਿਸਤਰਾ ਵੀ ਲਾਗੇ ਹੀ ਵਿਛਿਆ ਹੋਇਆ ਸੀ। ਪ੍ਰਿਆ ਸੋਫੇ ਤੇ ਲੰਮੀ ਪੈ ਗਈ। ਥੋੜ੍ਹੀ ਦੇਰ ਗੱਲਾਂ ਕਰਦੇ ਕਰਦੇ ਅਸੀਂ ਸੌਂ ਗਏ। ਰਾਤ ਨੂੰ ਕਦੋਂ ਮੇਰੀ ਅੱਖ ਲੱਗ ਗਈ, ਪਰ ਥੋੜ੍ਹੀ ਦੇਰ ਬਾਅਦ ਹੀ ਜਸ਼ਨ ਦੀ ਮਾਂ ਦੇ ਖੰਘਣ ਨੇ ਮੈਨੂੰ ਜਗਾ ਦਿੱਤਾ। ਮੈਂ ਸੋਚਦੇ ਸੋਚਦੇ ਫਿਰ ਤਿੰਨ ਵਜੇ ਤੱਕ ਜਾਗਦਾ ਰਿਹਾ। ਜਦੋਂ ਪ੍ਰਿਆ ਨੇ ਅੰਗੜਾਈ ਜਿਹੀ ਲਈ ਤੇ ਉੱਠ ਗਈ। ਉਹਨੇ ਮੈਨੂੰ ਜਾਗਦਾ ਦੇਖਿਆ ਤੇ ਆਪਣੀ ਛਾਤੀ ਕੱਪੜੇ ਨਾਲ ਢੱਕ ਲਈ ਤੇ ਕਹਿਣ ਲੱਗੀ, ਤੂੰ ਹਾਲੇ ਵੀ ਜਾਗਦਾ? ਮੈਂ ਕਿਹਾ ਕਿ ਮੈਨੂੰ ਨੀਂਦ ਨਹੀਂ ਆਉਂਦੀ। ਉਹ ਉੱਠ ਕੇ ਬਾਥਰੂਮ ਚਲੀ ਗਈ। ਜਦੋਂ ਆਈ ਤਾਂ ਕਹਿਣ ਲੱਗੀ, ਤੂੰ ਟੀਵੀ ਦੇਖ ਲੈਂਦਾ। ਮੈਂ ਕਿਹਾ ਇਸ ਲਈ ਨਹੀਂ ਲਾਇਆ ਕਿ ਤੁਸੀਂ ਡਿਸਟਰਬ ਹੋ ਜਾਓਗੇ। ਤਾਂ ਫਿਰ ਉਹ ਕਹਿਣ ਲੱਗੀ ਕਿ ਟੀਵੀ ਹਾਲ ਵਿੱਚ ਆ ਤੇ ਜਾ ਕੇ ਲਾ ਲੈਂਦੇ ਆ, ਇਹਦੇ ਨਾਲ ਭਲਾ ਕੌਣ ਡਿਸਟਰਬ ਹੁੰਦਾ, ਚਾਹੇ ਤਾਂ ਕੋਈ ਫਿਲਮ ਹੀ ਦੇਖ ਲੈਂਦਾ। ਮੈਂ ਮਨ੍ਹਾ ਕੀਤਾ ਤਾਂ ਉਹ ਕਹਿਣ ਲੱਗੀ ਕਿ ਚੱਲ ਮੈਂ ਤੈਨੂੰ ਟੀਵੀ ਲਾ ਕੇ ਦਿੰਨੀ ਆ। ਮੈਂ ਵੀ ਉਹਦੇ ਪਿੱਛੇ ਪਿੱਛੇ ਟੀਵੀ ਦੇਖਣ ਲਈ ਹਾਲ ਵਿੱਚ ਚਲਾ ਗਿਆ, ਜਿੱਥੇ ਉਹਨੇ ਟੀਵੀ ਲਾ ਕੇ ਰਿਮੋਟ ਮੈਨੂੰ ਫੜਾ ਦਿੱਤਾ ਤੇ ਕਹਿਣ ਲੱਗੀ, ਜੋ ਵੀ ਦੇਖਣਾ ਦੇਖ ਲੈ। ਮੈਂ ਰਿਮੋਟ ਫੜਿਆ ਤੇ ਉਹਨੂੰ ਕਿਹਾ ਕਿ ਇੱਕ ਗਲਾਸ ਪਾਣੀ ਲਿਆ ਦੇ। ਜਦੋਂ ਪਾਣੀ ਲੈਣ ਗਈ ਤਾਂ ਅਚਾਨਕ ਮੇਰੇ ਮਨ ਵਿੱਚ ਖਿਆਲ ਆਇਆ ਕਿ ਆਪਣੇ ਹੱਥ ਦੀ ਮੈਂ ਤਲੀ ਜਿਹੀ ਦੇਖਣ ਲੱਗ ਪਿਆ। ਉਹ ਪਾਣੀ ਲੈ ਕੇ ਆਈ, ਮੈਨੂੰ ਦੇਖ ਕੇ ਕਹਿਣ ਲੱਗੀ ਕਿ ਕੀ ਦੇਖਦਾ? ਮੈਂ ਪ੍ਰਿਆ ਨੂੰ ਕਿਹਾ ਕਿ ਮੈਂ ਦੇਖਦਾ ਮੇਰੀ ਕਿਸਮਤ ਵਿੱਚ ਕੀ ਲਿਖਿਆ। ਇਹ ਸੁਣ ਕੇ ਮੈਨੂੰ ਪੁੱਛਣ ਲੱਗੀ ਕਿ ਤੂੰ ਹੱਥ ਦੇਖ ਲੈਨਾ? ਮੈਂ ਕਿਹਾ ਬਸ ਥੋੜ੍ਹਾ ਬਹੁਤਾ। ਇਹ ਸੁਣ ਕੇ ਉਹ ਕਹਿੰਦੀ ਕਿ ਮੇਰਾ ਵੀ ਹੱਥ ਦੇਖ। ਪਹਿਲਾਂ ਮੈਂ ਮਨ੍ਹਾ ਕਰ ਦਿੱਤਾ, ਫਿਰ ਉਹ ਜਿੱਦ ਕਰਨ ਲੱਗੀ। ਮੈਂ ਕਿਹਾ ਠੀਕ ਆ, ਮੈਂ ਦੇਖਦਾ, ਪਰ ਮੈਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਪਤਾ। ਉਹ ਮੇਰੇ ਕੋਲ ਬੈਠ ਗਈ ਤੇ ਆਪਣਾ ਹੱਥ ਮੈਨੂੰ ਫੜਾ ਦਿੱਤਾ। ਮੈਂ ਉਹਦਾ ਹੱਥ ਫੜਿਆ ਤੇ ਉਹ ਸ਼ਰਮਾ ਜਿਹੀ ਗਈ। ਮੈਂ ਕੁਝ ਦੇਰ ਤੱਕ ਉਹਦਾ ਹੱਥ ਦੇਖਦਾ ਰਿਹਾ, ਪਰ ਕੁਝ ਵੀ ਨਹੀਂ ਕਿਹਾ। ਜਦੋਂ ਮੈਂ ਉਹਦਾ ਹੱਥ ਛੱਡ ਦਿੱਤਾ ਤੇ ਕਹਿਣ ਲੱਗੀ ਕਿ ਮੇਰੀ ਕਿਸਮਤ ਵਿੱਚ ਕੀ ਆ? ਮੈਂ ਚੁੱਪ ਹੋ ਗਿਆ ਤਾਂ ਦੁਬਾਰਾ ਪੁੱਛਣ ਲੱਗੀ। ਫਿਰ ਮੈਂ ਕਿਹਾ ਕਿ ਤੇਰੇ ਹੱਥ ਦੀ ਮੈਨੂੰ ਸਮਝ ਨਹੀਂ ਆਈ। ਉਹ ਕਹਿਣ ਲੱਗੀ ਕਿ ਤੂੰ ਜਾਣ ਬੁੱਝ ਕੇ ਨਹੀਂ ਦੱਸਦਾ, ਪਲੀਜ਼ ਦੱਸ ਦੇ। ਫਿਰ ਮੈਂ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਿਆ ਫਿਰ ਜਿੱਦ ਕਰਨ ਲੱਗ ਪਈ। ਮੈਂ ਉਹਨੂੰ ਕਿਹਾ ਕਿ ਮੈਨੂੰ ਜੋ ਸਮਝ ਆਇਆ ਉਹ ਮੈਂ ਤੈਨੂੰ ਨਹੀਂ ਕਹਿ ਸਕਦਾ। ਉਹ ਕਹਿਣ ਲੱਗੀ ਕਿ ਕਿਉਂ ਨਹੀਂ ਦੱਸ ਸਕਦਾ? ਮੈਂ ਕਿਹਾ ਕਿ ਗੱਲ ਹੀ ਕੁਝ ਏਦਾਂ ਦੀ ਆ। ਫਿਰ ਮੈਂ ਉਹਨੂੰ ਕਿਹਾ ਕਿ ਤੂੰ ਕਿਸੇ ਮੁੰਡੇ ਨੂੰ ਪਸੰਦ ਕਰਦੀ ਐ? ਇਹ ਸੁਣ ਕੇ ਉਹ ਚੁੱਪ ਕਰ ਗਈ। ਮੈਂ ਫਿਰ ਆਪਣੀ ਗੱਲ ਨੂੰ ਦੁਬਾਰਾ ਕਿਹਾ ਤਾਂ ਉਹਨੇ ਹਾਂ ਵਿੱਚ ਸਿਰ ਹਿਲਾਇਆ। ਮੈਂ ਪ੍ਰਿਆ ਨੂੰ ਪੁੱਛਿਆ ਕਿ ਇਹ ਖੇਡ ਕਦੋਂ ਦਾ ਚੱਲਦਾ ਤੇ ਕਿੱਦਾਂ ਸ਼ੁਰੂ ਹੋਇਆ? ਉਹ ਝਿਜਕ ਜਿਹੀ ਗਈ। ਮੈਂ ਕਿਹਾ ਕਿ ਇਹ ਰਾਜ਼ ਦੀ ਗੱਲ ਹੀ ਰਹੂ, ਤੂੰ ਬੇਫਿਕਰ ਹੋ ਕੇ ਦੱਸ। ਕਹਿਣ ਲੱਗੀ ਕਿ ਇੱਕ ਰੋਂਗ ਨੰਬਰ ਤੋਂ ਉਸ ਮੁੰਡੇ ਨਾਲ ਗੱਲ ਸ਼ੁਰੂ ਹੋਈ ਸੀ, ਹਜੇ ਤੱਕ ਸਿਰਫ ਅਸੀਂ ਗੱਲਾਂ ਹੀ ਕੀਤੀਆਂ। ਮੈਂ ਉਹਨੂੰ ਕਿਹਾ ਕਿ ਉਸ ਮੁੰਡੇ ਨੂੰ ਛੱਡ ਦੇ, ਤੇਰੇ ਲਈ ਇਹ ਵਧੀਆ ਨਹੀਂ ਆ। ਉਹ ਕਹਿਣ ਲੱਗੀ ਕਿਉਂ? ਮੈਂ ਉਹਨੂੰ ਕਿਹਾ ਕਿ ਮੈਨੂੰ ਨਹੀਂ ਪਤਾ, ਪਰ ਤੇਰੇ ਲਈ ਇਹੀ ਸਹੀ ਆ। ਫਿਰ ਉਹ ਕਹਿਣ ਲੱਗੀ ਕਿ ਮੇਰੇ ਹੱਥ ਦੀਆਂ ਲਕੀਰਾਂ ਕੀ ਕਹਿੰਦੀਆਂ ਵਾ?
ਮੈਂ ਕਿਹਾ, ਤੂੰ ਬਹੁਤ ਲੱਕੀ ਆਂ, ਤੂੰ ਚਾਰ ਪੰਜ ਸਾਲਾਂ ਵਿੱਚ ਬਾਹਰ ਜਾਣਾ। ਹੁਣ ਮੈਂ ਤੈਨੂੰ ਕੁਝ ਹੋਰ ਨਹੀਂ ਦੱਸ ਸਕਦਾ। ਉਹ ਫਿਰ ਵੀ ਜਿੱਦ ਕਰਨ ਲੱਗ ਪਈ। ਮੈਂ ਪ੍ਰਿਆ ਦੇ ਹੱਥ ਨੂੰ ਅੱਗੇ ਕਰਨ ਨੂੰ ਕਿਹਾ ਤਾਂ ਉਹਨੇ ਹੱਥ ਅੱਗੇ ਕਰ ਦਿੱਤਾ। ਮੈਂ ਉਹਦਾ ਹੱਥ ਫੜਿਆ ਤੇ ਹੌਲੀ-ਹੌਲੀ ਘੁੱਟਣਾ ਸ਼ੁਰੂ ਕਰ ਦਿੱਤਾ। ਮੇਰੀ ਨਜ਼ਰ ਉਹਦੇ ਵੱਲ ਸੀ। ਮੈਂ ਨਜ਼ਰਾਂ ਝੁਕਾ ਕੇ ਉਹਦੀ ਜਵਾਨੀ ਨੂੰ ਦੇਖਦਾ ਸੀ। ਉਹ ਇਹ ਦੇਖ ਕੇ ਸ਼ਰਮਾ ਗਈ। ਮੈਂ ਫਿਰ ਉਹਦੀ ਠੋਡੀ ਨੂੰ ਫੜ ਕੇ ਉਹਦਾ ਮੂੰਹ ਉੱਪਰ ਕੀਤਾ ਤੇ ਕਿਹਾ ਕਿ ਪ੍ਰਿਆ, ਇੱਕ ਗੱਲ ਕਵਾਂ? ਉਹਨੇ ਚੁੱਪ ਕਰਕੇ ਸਿਰ ਹੀ ਹਿਲਾ ਦਿੱਤਾ। ਮੈਂ ਕਿਹਾ ਕਿ ਪ੍ਰਿਆ, ਤੂੰ ਬਹੁਤ ਸੋਹਣੀ ਆ, ਤੇਰਾ ਜਿਸ ਇਨਸਾਨ ਨਾਲ ਵਿਆਹ ਹੋਊਗਾ ਉਹ ਬੜਾ ਖੁਸ਼ਕਿਸਮਤ ਹੋਊਗਾ। ਇਹ ਸੁਣ ਕੇ ਉਹ ਸ਼ਰਮਾਉਣ ਲੱਗ ਪਈ। ਅਚਾਨਕ ਪਤਾ ਨਹੀਂ ਉਹਦੇ ਮਨ ਵਿੱਚ ਕੀ ਆਇਆ, ਉਹਨੇ ਮੇਰੇ ਤੋਂ ਆਪਣਾ ਹੱਥ ਛੁਡਾ ਲਿਆ ਤੇ ਖੜ੍ਹੀ ਹੋ ਗਈ। ਮੈਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਝਿਜਕ ਹੋ ਕੇ ਕਹਿਣ ਲੱਗੀ ਕਿ ਇਹ ਸਭ ਠੀਕ ਨਹੀਂ ਆ। ਇਹ ਕਹਿ ਕੇ ਉਹ ਹਾਲ ਵਿੱਚੋਂ ਬਾਹਰ ਚਲੀ ਗਈ ਤੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਈ। ਮੈਂ ਵੀ ਉਹਦੇ ਪਿੱਛੇ ਹੀ ਕਮਰੇ ਵਿੱਚ ਚਲਾ ਗਿਆ ਤਾਂ ਦੇਖਿਆ ਕਿ ਉਹ ਚਾਦਰ ਮੂੰਹ ਤੇ ਲੈ ਕੇ ਲੰਮੀ ਪਈ ਸੀ। ਮੈਂ ਉਹਨੂੰ ਦੁਬਾਰਾ ਆਵਾਜ਼ ਮਾਰੀ ਕਿ ਪ੍ਰਿਆ, ਪਰ ਉਹਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਸੋਚਿਆ ਕਿ ਉਹਨੂੰ ਆਵਾਜ਼ ਨਹੀਂ ਦੇਣੀ। ਮੈਂ ਆਪ ਹੀ ਹਾਲ ਵਿੱਚ ਆ ਕੇ ਟੀਵੀ ਦੇਖਣ ਲੱਗ ਪਿਆ। ਪਰ ਮੇਰੇ ਮਨ ਵਿੱਚ ਇਹੀ ਗੱਲ ਘੁੰਮਦੀ ਰਹੀ ਕਿ ਜੇ ਪ੍ਰਿਆ ਨੇ ਸਵੇਰੇ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ ਤਾਂ ਮੈਨੂੰ ਕਿੰਨੀ ਸ਼ਰਮਿੰਦਗੀ ਹੋਊਗੀ। ਇਹ ਸੋਚਦੇ ਸੋਚਦੇ ਨੌ ਵੱਜ ਗਏ ਤੇ ਪ੍ਰਿਆ ਦੀ ਮਾਂ ਵੀ ਉੱਠ ਗਈ। ਪ੍ਰਿਆ ਨੇ ਆਵਾਜ਼ ਦਿੱਤੀ ਕਿ ਰੋਟੀ ਖਾ ਲੈ ਆ ਕੇ। ਮੈਂ ਕਮਰੇ ਵਿੱਚ ਗਿਆ ਤਾਂ ਪ੍ਰਿਆ ਦੀ ਮਾਂ ਕਹਿਣ ਲੱਗੀ ਕਿ ਤੇਰੀਆਂ ਅੱਖਾਂ ਕਿੰਨੀਆਂ ਲਾਲ ਹੋ ਗਈਆਂ, ਤੂੰ ਸਾਰੀ ਰਾਤ ਸੁੱਤਾ ਨਹੀਂ? ਮੈਂ ਕਿਹਾ, ਆਂਟੀ, ਮੈਨੂੰ ਨੀਂਦ ਨਹੀਂ ਆਈ, ਇਸ ਲਈ ਸਾਰੀ ਰਾਤ ਮੈਂ ਟੀਵੀ ਦੇਖਦਾ ਰਿਹਾ। ਰੋਟੀ ਖਾਣ ਦੇ ਵੇਲੇ ਪ੍ਰਿਆ ਵੀ ਮੂੰਹ ਨੀਵਾਂ ਕਰਕੇ ਬੈਠੀ ਸੀ। ਉਹਨੇ ਵੀ ਮੇਰੇ ਵਾਂਗੂ ਚੰਗੀ ਤਰ੍ਹਾਂ ਰੋਟੀ ਖਾਧੀ ਹੀ ਨਹੀਂ ਤੇ ਮੈਂ ਗੱਡੀ ਵਿੱਚ ਬੈਠਿਆ ਤੇ ਕੰਮ ਤੇ ਜਾਣ ਦੀ ਬਜਾਏ ਘਰ ਚਲਾ ਗਿਆ। ਉੱਥੇ ਜਾ ਕੇ ਮੈਂ ਆਫਿਸ ਦੇ ਵਿੱਚ ਫੋਨ ਕੀਤਾ ਕਿ ਅੱਜ ਮੇਰੀ ਸਿਹਤ ਠੀਕ ਨਹੀਂ, ਇਸ ਲਈ ਅੱਜ ਆ ਨਹੀਂ ਸਕਦਾ, ਮੈਂ ਲੰਮੇ ਪਿਆ। ਮੈਨੂੰ ਪਏ ਪਏ ਨੂੰ ਫਟਾਫਟ ਨੀਂਦ ਆ ਗਈ। ਚਾਰ ਵਜੇ ਮੇਰੀ ਅੱਖ ਖੁੱਲ੍ਹੀ ਤਾਂ ਫੋਨ ਤੇ ਮੈਸੇਜ ਆਇਆ ਹੋਇਆ ਸੀ। ਮੈਂ ਮੈਸੇਜ ਦੇਖਿਆ ਤਾਂ ਪ੍ਰਿਆ ਦਾ ਸੀ, ਜਿਹਦੇ ਵਿੱਚ ਲਿਖਿਆ ਹੋਇਆ ਸੀ ਕਿ ਰਾਤ ਨੂੰ ਜੋ ਕੁਝ ਵੀ ਹੋਇਆ ਉਹ ਚੰਗਾ ਨਹੀਂ ਸੀ, ਹੁਣ ਇਹਦੇ ਬਾਰੇ ਵਿੱਚ ਕਿਸੇ ਨੂੰ ਵੀ ਪਤਾ ਨਹੀਂ। ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਇੱਦਾਂ ਨਾ ਹੋਵੇ ਕਿ ਤੂੰ ਵੀ ਦੁਬਾਰਾ ਇਹ ਸਭ ਕਰਨ ਦੀ ਕੋਸ਼ਿਸ਼ ਨਾ ਕਰੀਂ। ਮੈਂ ਮੈਸੇਜ ਪੜ੍ਹ ਕੇ ਪ੍ਰਿਆ ਨੂੰ ਫੋਨ ਕੀਤਾ ਤਾਂ ਉਹਨੇ ਫੋਨ ਨਹੀਂ ਚੁੱਕਿਆ। ਫਿਰ ਮੈਂ ਉਹਦੇ ਘਰ ਦੇ ਨੰਬਰ ਤੇ ਫੋਨ ਕੀਤਾ ਤਾਂ ਪ੍ਰਿਆ ਨੇ ਫੋਨ ਚੁੱਕਿਆ। ਮੈਂ ਮੈਸੇਜ ਦੇ ਬਾਰੇ ਵਿੱਚ ਗੱਲ ਕੀਤੀ ਤਾਂ ਉਹ ਕਹਿਣ ਲੱਗੀ ਕਿ ਜੇ ਕੋਈ ਜ਼ਰੂਰੀ ਗੱਲ ਕਰਨੀ ਆ ਤਾਂ ਕਰ, ਇਹ ਗੱਲ ਹਮੇਸ਼ਾ ਲਈ ਖਤਮ ਹੋ ਗਈ ਆ। ਮੈਂ ਉਹਨੂੰ ਕਿਹਾ, ਠੀਕ ਆ, ਮੈਂ ਦੁਬਾਰਾ ਤੁਹਾਡੇ ਘਰ ਨਹੀਂ ਆਊਂਗਾ। ਉਹ ਕਹਿਣ ਲੱਗੀ, ਠੀਕ ਆ। ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਮੈਂ ਸੋਚਦਾ ਸੀ ਕਿ ਅੱਜ ਤੋਂ ਬਾਅਦ ਉਹਨਾਂ ਦੇ ਘਰ ਨਹੀਂ ਜਾਊਂਗਾ। ਨੌ ਕੁ ਵਜੇ ਮੈਨੂੰ ਫੋਨ ਆਇਆ। ਮੈਂ ਫੋਨ ਚੁੱਕਿਆ ਤਾਂ ਪ੍ਰਿਆ ਬੋਲਦੀ ਸੀ। ਕਹਿਣ ਲੱਗੀ ਕਿ ਮੰਮੀ ਗੱਲ ਕਰਨਾ ਚਾਹੁੰਦੀ ਆ। ਮੈਂ ਸੋਚਿਆ ਕਿ ਪ੍ਰਿਆ ਨੇ ਸ਼ਾਇਦ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ ਹੋਊਗਾ। ਪਰ ਉਹਦੀ ਮਾਂ ਨੇ ਕਿਹਾ ਕਿ ਤੂੰ ਕਿੱਥੇ ਆ? ਮੈਂ ਕਿਹਾ ਕਿ ਮੈਂ ਘਰੇ ਆ। ਤਾਂ ਉਹਨੇ ਕਿਹਾ ਕਿ ਤੂੰ ਹੁਣੇ ਆ ਜਾ, ਪ੍ਰਿਆ ਨੇ ਸ਼ਹਿਰ ਜਾਣਾ, ਉਹਨੂੰ ਲੈ ਕੇ ਜਾ। ਇਸ ਤੋਂ ਪਹਿਲਾਂ ਮੈਂ ਕੁਝ ਕਹਿੰਦਾ ਫੋਨ ਕੱਟਿਆ ਗਿਆ ਤਾਂ ਮੈਂ ਗੱਡੀ ਕੱਢੀ ਤੇ ਉਹਦੇ ਉਹਨਾਂ ਦੇ ਘਰ ਨੂੰ ਤੁਰ ਪਿਆ। ਜਦੋਂ ਘਰ ਪਹੁੰਚਿਆ ਤਾਂ ਪ੍ਰਿਆ ਰੋਟੀ ਟੇਬਲ ਤੇ ਰੱਖਦੀ ਸੀ। ਆਂਟੀ ਨੇ ਕਿਹਾ ਕਿ ਪਹਿਲਾਂ ਰੋਟੀ ਖਾ ਲੈ, ਫਿਰ ਚਲਾ ਜਾਈਂ। ਮੈਂ ਰੋਟੀ ਖਾਧੀ ਤਾਂ ਆਂਟੀ ਨੇ ਕਿਹਾ ਕਿ ਮੈਂ ਦਵਾਈ ਲੈ ਕੇ ਸੌਣ ਲੱਗੀ ਹਾਂ, ਤੁਸੀਂ ਬਾਹਰੋਂ ਹੀ ਗੇਟ ਲਾ ਜਾਇਓ ਤੇ ਜਲਦੀ ਆਉਣ ਦੀ ਕੋਸ਼ਿਸ਼ ਵੀ ਕਰਿਓ। ਪ੍ਰਿਆ ਦੀ ਮਾਂ ਨੇ ਗੋਲੀ ਖਾਧੀ ਤੇ ਪ੍ਰਿਆ ਆਪ ਤਿਆਰ ਹੋਣ ਲੱਗ ਪਈ। ਜਦੋਂ ਵੀਹ ਮਿੰਟ ਬਾਅਦ ਪ੍ਰਿਆ ਤਿਆਰ ਹੋ ਕੇ ਨਿਕਲੀ ਤਾਂ ਉਹਨੇ ਬਹੁਤ ਸੋਹਣਾ ਸੂਟ ਪਾਇਆ ਹੋਇਆ ਸੀ ਤੇ ਮਾੜਾ ਮਾੜਾ ਮੇਕਅਪ ਕੀਤਾ ਹੋਇਆ ਸੀ। ਬਾਹਰ ਨਿਕਲ ਕੇ ਚੁੱਪਚਾਪ ਗੱਡੀ ਵਿੱਚ ਬੈਠ ਗਈ। ਮੈਂ ਗੱਡੀ ਸਟਾਰਟ ਕੀਤੀ ਤੇ ਤੁਰ ਪਿਆ। ਸੜਕ ਤੇ ਪਹੁੰਚ ਕੇ ਮੈਂ ਉਹਨੂੰ ਕਿਹਾ ਕਿ ਕੀ ਗੱਲ, ਚੁੱਪ ਕਿਉਂ ਆ ਤੂੰ? ਤਾਂ ਉਹ ਚੁੱਪ ਹੀ ਰਹੀ। ਮੈਂ ਉਹਨੂੰ ਫਿਰ ਬੁਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਫਿਰ ਚੁੱਪ ਹੀ ਰਹੀ। ਫਿਰ ਕਹਿਣ ਲੱਗੀ ਕਿ ਪਲੀਜ਼ ਇੱਦਾਂ ਨਾ ਕਰ, ਇਹ ਸਭ ਠੀਕ ਨਹੀਂ ਆ। ਮੈਂ ਕਿਹਾ ਕਿ ਕੁਝ ਗਲਤ ਵੀ ਨਹੀਂ ਆ। ਉਹਨੇ ਕਿਹਾ ਕਿ ਸਭ ਨਜਾਇਜ਼ ਆ, ਮੈਂ ਸਿਰਫ ਉਸ ਇਨਸਾਨ ਨਾਲ ਹੀ ਰਹੂੰਗੀ ਜੋ ਮੇਰਾ ਘਰ ਵਾਲਾ ਹੋਊਗਾ। ਮੈਂ ਕਿਹਾ ਕਿ ਬੇਵਕੂਫ ਕੁੜੀ, ਤੂੰ ਮੈਨੂੰ ਹਜੇ ਤੱਕ ਪਹਿਚਾਣਿਆ ਨਹੀਂ, ਮੈਂ ਹੀ ਆ, ਮੈਂ ਹੀ ਤਾਂ ਉਹ ਇਨਸਾਨ ਆ ਜਿਹਦੇ ਨਾਲ ਤੇਰਾ ਵਿਆਹ ਹੋਊਗਾ। ਉਹ ਹੈਰਾਨ ਹੋ ਕੇ ਮੈਨੂੰ ਦੇਖਣ ਲੱਗ ਪਈ। ਵਿਆਹ ਤੋਂ ਪਹਿਲਾਂ ਤਾਂ ਪ੍ਰਿਆ ਨੇ ਮੇਰੀ ਚੁੱਪ ਨੂੰ ਦੇਖਿਆ ਸੀ ਤੇ ਮੈਂ ਕਿਹਾ ਕਿ ਤੂੰ ਕਿੰਨੀ ਸੋਹਣੀ, ਇਹ ਤਾਂ ਮੈਨੂੰ ਰਾਤ ਨੂੰ ਹੀ ਪਤਾ ਲੱਗਿਆ। ਮੈਂ ਸੋਚਿਆ ਕਿ ਜੇ ਮੈਂ ਵਿਆਹ ਕਰਵਾਊਂਗਾ ਤਾਂ ਸਿਰਫ ਤੇਰੇ ਨਾਲ ਹੀ ਕਰਵਾਊਂਗਾ, ਪਰ ਪਹਿਲਾਂ ਤੇਰੇ ਭਰਾ ਦਾ ਕੇਸ ਖਤਮ ਹੋ ਜਾਵੇ ਤਾਂ ਮੈਂ ਆਪਣੇ ਘਰਦਿਆਂ ਦੇ ਨਾਲ ਗੱਲ ਕਰੂੰਗਾ। ਉਹ ਕਹਿਣ ਲੱਗੀ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੇਰੇ ਖਿਆਲ ਵਿੱਚ ਮੇਰਾ ਭਰਾ ਤੇ ਪਾਪਾ ਨਹੀਂ ਮੰਨਣਗੇ, ਕਿਉਂਕਿ ਸਾਡੇ ਖਾਨਦਾਨ ਵਿੱਚ ਦੂਸਰੀ ਜਾਤ ਵਿੱਚ ਵਿਆਹ ਨਹੀਂ ਹੁੰਦੇ। ਮੈਂ ਉਹਨੂੰ ਤਸੱਲੀ ਦਿੱਤੀ ਤੇ ਕਿਹਾ ਕਿ ਮੈਂ ਉਹਨਾਂ ਨੂੰ ਮਨਾ ਲਊਂਗਾ, ਪਹਿਲਾਂ ਤੂੰ ਆਪਣਾ ਮੂਡ ਠੀਕ ਕਰ। ਕਹਿਣ ਲੱਗੀ ਠੀਕ ਆ। ਫਿਰ ਅਸੀਂ ਕੁਝ ਗੱਲਾਂ ਕੀਤੀਆਂ ਤੇ ਬਾਜ਼ਾਰ ਪਹੁੰਚ ਗਏ। ਪ੍ਰਿਆ ਨੇ ਆਪਣੀ ਜ਼ਰੂਰੀਆਂ ਜ਼ਰੂਰੀ ਚੀਜ਼ਾਂ ਖਰੀਦੀਆਂ ਤੇ ਅਸੀਂ ਵਾਪਸ ਆ ਗਏ। ਕਹਿਣ ਲੱਗੀ ਕਿ ਚੱਲ ਘਰ ਚੱਲਦੇ ਹਾਂ। ਮੈਂ ਉਹਨੂੰ ਕਿਹਾ ਕਿ ਆਈਸਕ੍ਰੀਮ ਖਾ ਲੈਂਦੇ ਹਾਂ, ਫਿਰ ਚੱਲਾਂਗੇ। ਉਹ ਨਹੀਂ ਮੰਨੀ, ਪਰ ਮੇਰੇ ਵਾਰ-ਵਾਰ ਕਹਿਣ ਤੇ ਫਿਰ ਉਹ ਮੰਨ ਗਈ। ਮੈਂ ਆਈਸਕ੍ਰੀਮ ਮੰਗਵਾਈ ਤਾਂ ਉਹ ਕਹਿਣ ਲੱਗੀ ਕਿ ਮੇਰੇ ਲਈ ਮੈਂਗੋ ਫਲੇਵਰ ਮੰਗਵਾ ਲਈ। ਮੈਂ ਕਿਹਾ ਕਿ ਹੁਣ ਮੈਂ ਸਿਰਫ ਤੇਰਾ ਭਰਾ ਨਹੀਂ ਰਿਹਾ, ਤਾਂ ਉਹ ਹੱਸਣ ਲੱਗ ਪਈ। ਕਹਿਣ ਲੱਗੀ ਕਿ ਘਰਦਿਆਂ ਦੇ ਸਾਹਮਣੇ ਤਾਂ ਤੈਨੂੰ ਭਰਾ ਹੀ ਕਹੂੰਗੀ ਜਦੋਂ ਤੱਕ ਤੂੰ ਉਹਨਾਂ ਨਾਲ ਗੱਲ ਨਹੀਂ ਕਰ ਲੈਂਦਾ। ਇਹ ਸੁਣ ਕੇ ਮੈਂ ਚੁੱਪ ਹੋ ਗਿਆ। ਅਸੀਂ ਘਰ ਪਹੁੰਚ ਗਏ ਸੀ ਤਾਂ ਪ੍ਰਿਆ ਨੇ ਮੇਰਾ ਬਿਸਤਰਾ ਵਿਛਾ ਦਿੱਤਾ ਸੀ। ਮੈਂ ਟੀਵੀ ਹਾਲ ਵਿੱਚ ਬੈਠਾ ਸੀ। ਕੁਝ ਦੇਰ ਬਾਅਦ ਆਈ ਤੇ ਕਹਿਣ ਲੱਗੀ, ਬਿਸਤਰਾ ਵਿਛਾ ਦਿੱਤਾ, ਜਦੋਂ ਸੌਣਾ ਹੋਵੇ ਆ ਜਾਈਂ। ਮੈਂ ਵੀ ਥੋੜ੍ਹੀ ਦੇਰ ਬਾਅਦ ਫਿਰ ਸੌਂ ਗਿਆ। ਸਵੇਰੇ ਸੱਤ ਵਜੇ ਤਾਂ ਮੈਂ ਉੱਠਿਆ, ਉਹਦੀ ਮਾਂ ਰੋਟੀ ਬਣਾਉਂਦੀ ਸੀ। ਮੈਂ ਕਿਹਾ, ਆਂਟੀ ਪ੍ਰਿਆ ਕਿੱਥੇ ਆ? ਤਾਂ ਕਹਿਣ ਲੱਗੀ ਕਿ ਉਹਨੂੰ ਬੁਖਾਰ ਹੋ ਗਿਆ, ਇਸ ਲਈ ਮੈਂ ਰੋਟੀ ਬਣਾ ਰਹੀ ਹਾਂ। ਮੈਂ ਰੋਟੀ ਖਾਧੀ ਤੇ ਆਫਿਸ ਚਲਾ ਗਿਆ। ਸ਼ਾਮ ਨੂੰ ਜਦੋਂ ਦੁਬਾਰਾ ਘਰ ਆਇਆ ਤਾਂ ਉਹ ਹਜੇ ਵੀ ਬੈੱਡ ਤੇ ਲੰਮੇ ਪਈ ਸੀ।
ਮੈਂ ਉਹਨੂੰ ਕਿਹਾ ਕਿ ਕੀ ਗੱਲ ਹੋਈ ਆ, ਤਾਂ ਕਹਿਣ ਲੱਗੀ ਕਿ ਮੇਰੇ ਸਿਰ ਵਿੱਚ ਦਰਦ ਹੁੰਦਾ, ਹਜੇ ਥੋੜ੍ਹੀ ਜਿਹੀ ਦਰਦ ਘੱਟ ਹੋਈ ਆ, ਪਰ ਮੇਰਾ ਸਿਰ ਬਹੁਤ ਜ਼ਿਆਦਾ ਦੁਖਦਾ। ਮੈਂ ਉਹਨੂੰ ਡਾਕਟਰ ਦੇ ਕੋਲ ਜਾਣ ਲਈ ਕਿਹਾ ਤੇ ਉਹਨੇ ਮਨ੍ਹਾ ਕੀਤਾ ਤੇ ਆਪਣੀ ਮਾਂ ਦੇ ਕਮਰੇ ਵਿੱਚ ਲੰਮੇ ਪੈ ਗਈ। ਮੈਂ ਉਹਨੂੰ ਕਈ ਵਾਰ ਕਮਰੇ ਤੋਂ ਬਾਹਰ ਆਉਣ ਦਾ ਕਿਹਾ, ਜਦੋਂ ਨਹੀਂ ਆਈ ਤਾਂ ਅਗਲੇ ਦਿਨ ਮੈਂ ਆਫਿਸ ਤੋਂ ਘਰ ਆਇਆ ਤਾਂ ਪ੍ਰਿਆ ਦੇ ਪਾਪਾ ਤੇ ਭਰਾ ਦੇ ਕੇਸ ਨੂੰ ਖਤਮ ਕਰ ਦਿੱਤਾ ਸੀ ਤੇ ਕਹਿ ਦਿੱਤਾ ਸੀ ਕਿ ਉਹ ਜਸ਼ਨ ਨੂੰ ਪੰਜਾਂ ਘੰਟਿਆਂ ਵਿੱਚ ਪੇਸ਼ ਕਰ ਦੇਣ, ਨਹੀਂ ਤਾਂ ਉਹਨਾਂ ਨੂੰ ਫਿਰ ਫੜ ਕੇ ਲੈ ਕੇ ਆਉਣਗੇ। ਮੇਰੇ ਘਰ ਜਾਣ ਤੇ ਦੋਨੋਂ ਪਿਓ ਪੁੱਤ ਘਰੇ ਸੀ, ਪਰ ਜਸ਼ਨ ਦੇ ਪਿਓ ਨੇ ਕਿਹਾ ਕਿ ਉਹ ਜਸ਼ਨ ਨੂੰ ਕਿਸੇ ਵੀ ਹਾਲਤ ਵਿੱਚ ਪੇਸ਼ ਨਹੀਂ ਕਰੂਗਾ ਤੇ ਆਪ ਹੀ ਕੁਝ ਦਿਨਾਂ ਤੱਕ ਘਰ ਨਹੀਂ ਰਹੂਗਾ। ਉਹਨੇ ਘਰ ਰਹਿਣ ਤੇ ਮੇਰਾ ਧੰਨਵਾਦ ਕੀਤਾ ਤੇ ਕੁਝ ਦੇਰ ਬਾਅਦ ਰੋਟੀ ਖਾ ਕੇ ਘਰੋਂ ਚਲਾ ਗਿਆ। ਦੋ ਦਿਨ ਬਾਅਦ ਪੁਲਿਸ ਨੇ ਜਸ਼ਨ ਨੂੰ ਗ੍ਰਿਫਤਾਰ ਕਰ ਲਿਆ। ਜਸ਼ਨ ਦੇ ਪਾਪਾ ਉਹਦੀ ਰਿਹਾਈ ਦੇ ਲਈ ਕੋਸ਼ਿਸ਼ ਕਰਦੇ ਸੀ। ਮੈਂ ਸੋਚਦਾ ਸੀ ਕਿ ਉਹ ਇਸ ਮੁਸੀਬਤ ਵਿੱਚ ਨਿਕਲ ਆਉਣ ਤੇ ਫਿਰ ਮੈਂ ਪ੍ਰਿਆ ਦੇ ਰਿਸ਼ਤੇ ਦੇ ਬਾਰੇ ਵਿੱਚ ਉਹਨਾਂ ਨਾਲ ਗੱਲ ਕਰੂੰਗਾ, ਪਰ ਇੱਦਾਂ ਹੀ ਇੱਕ ਵੱਡੇ ਬਿਜ਼ਨਸਮੈਨ ਦੀ ਕੋਸ਼ਿਸ਼ ਨਾਲ ਸਭ ਕੁਝ ਫਿਰ ਸਹੀ ਹੋ ਗਿਆ। ਸੁਲ੍ਹਾ ਸਫਾਈ ਦੇ ਲਈ ਦੋ ਲੱਖ ਹੋਰ ਤੇ ਉਹਨੇ ਇੱਕ ਚਾਲੀ ਸਾਲ ਦੇ ਬੰਦੇ ਦੇ ਲਈ ਪ੍ਰਿਆ ਦਾ ਰਿਸ਼ਤਾ ਮੰਗ ਲਿਆ। ਜਸ਼ਨ ਦੇ ਪਾਪਾ ਨੇ ਉਹਦੇ ਬੇਗੁਨਾਹ ਹੋਣ ਦੇ ਬਾਵਜੂਦ ਵੀ ਇਹ ਦੋਨੋਂ ਸ਼ਰਤਾਂ ਮੰਨ ਲਈਆਂ, ਕਿਉਂਕਿ ਸਾਰੇ ਸਬੂਤ ਜਸ਼ਨ ਦੇ ਖਿਲਾਫ ਸੀ। ਕੁਝ ਦਿਨਾਂ ਵਿੱਚ ਹੀ ਪ੍ਰਿਆ ਦਾ ਵਿਆਹ ਹੋ ਗਿਆ। ਪ੍ਰਿਆ ਵੀ ਆਪਣੇ ਭਰਾ ਦੀ ਰਿਹਾਈ ਦਾ ਕਰਕੇ ਦਿਲ ਵਿੱਚ ਪਹਾੜ ਜਿੱਡੇ ਦੁੱਖ ਲੈ ਕੇ ਚੁੱਪ ਹੋ ਗਈ। ਮੈਂ ਇੱਕ ਦੋ ਵਾਰ ਉਹਦੇ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਫੋਨ ਹੀ ਨਹੀਂ ਚੁੱਕਿਆ। ਜਦੋਂ ਮੈਂ ਘਰ ਜਾ ਕੇ ਪ੍ਰਿਆ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਪਾਪਾ ਤੇ ਭਰਾ ਹੁੰਦੇ ਸੀ। ਮੈਨੂੰ ਪ੍ਰਿਆ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਸੀ। ਜਿਸ ਦਿਨ ਉਹਦਾ ਵਿਆਹ ਹੋਇਆ, ਉਸ ਦਿਨ ਉਹਨੇ ਸਿਰਫ ਮੈਨੂੰ ਇੱਕ ਮੈਸੇਜ ਕੀਤਾ ਜਿਹਦੇ ਵਿੱਚ ਸਿਰਫ ਸੌਰੀ ਲਿਖਿਆ ਹੋਇਆ ਸੀ। ਮੈਂ ਫੋਨ ਕੀਤਾ ਪਰ ਉਹਦਾ ਫੋਨ ਹੀ ਨਹੀਂ ਲੱਗਿਆ। ਉਸ ਤੋਂ ਬਾਅਦ ਉਹਨੇ ਕੋਈ ਮੁਲਾਕਾਤ ਨਹੀਂ ਕੀਤੀ ਤੇ ਮੇਰਾ ਪ੍ਰਿਆ ਨਾਲ ਵਿਆਹ ਦਾ ਸੁਪਨਾ ਅਧੂਰਾ ਹੀ ਰਹਿ ਗਿਆ। ਪਰ ਰੱਬ ਦੀ ਮਰਜ਼ੀ, ਤਿੰਨ ਮਹੀਨਿਆਂ ਬਾਅਦ ਅਚਾਨਕ ਪ੍ਰਿਆ ਨੇ ਮੈਨੂੰ ਫੋਨ ਕੀਤਾ। ਉਹ ਬਹੁਤ ਰੋਂਦੀ ਸੀ, ਕਹਿੰਦੀ ਸੀ ਕਿ ਮੇਰਾ ਵਿਆਹ ਸਮਝੌਤੇ ਨਾਲ ਹੋਇਆ ਸੀ। ਮੇਰਾ ਘਰ ਵਾਲਾ ਸ਼ਕਲੋਂ ਸੂਰਤੋਂ ਬਿਲਕੁਲ ਵੀ ਸੋਹਣਾ ਨਹੀਂ ਤੇ ਬੁੱਢਾ ਵੀ ਆ। ਇਹ ਮੇਰਾ ਇਸ ਘਰ ਵਿੱਚ ਸਾਹ ਘੁੱਟਦਾ, ਪਲੀਜ਼ ਤੂੰ ਕੁਝ ਕਰ, ਮੈਂ ਇੱਥੇ ਨਹੀਂ ਰਹਿ ਸਕਦੀ, ਮੈਂ ਮਰ ਜਾਊਂਗੀ। ਮੈਂ ਉਹਨੂੰ ਕਿਹਾ ਕਿ ਹੁਣ ਕੀ ਹੋ ਸਕਦਾ, ਤਾਂ ਉਹ ਮੇਰੀਆਂ ਮਿੰਨਤਾਂ ਕਰਨ ਲੱਗੀ ਕਿ ਤੂੰ ਇਸ ਮੁਸ਼ਕਲ ਦਾ ਹੱਲ ਕਰ ਸਕਦਾ। ਮੈਂ ਕਿਹਾ ਹਜੇ ਨਵਾਂ-ਨਵਾਂ ਵਿਆਹ ਹੋਇਆ, ਜੇ ਕੁਝ ਕੀਤਾ ਤਾਂ ਜ਼ਿਆਦਾ ਮਸਲਾ ਹੋਊਗਾ, ਤੂੰ ਇੱਕ ਦੋ ਮਹੀਨੇ ਹੋਰ ਸਬਰ ਕਰ ਲੈ, ਫਿਰ ਕਿਸੇ ਤਰ੍ਹਾਂ ਭੱਜ ਕੇ ਘਰੋਂ ਬਾਹਰ ਆ ਜਾਈਂ ਤੇ ਮੈਂ ਤੈਨੂੰ ਤੇਰੇ ਘਰ ਛੱਡ ਦੇਊਂਗਾ। ਫਿਰ ਤੂੰ ਤਲਾਕ ਦੇ ਪੇਪਰ ਤਿਆਰ ਕਰਵਾਈਂ ਤੇ ਮੇਰੇ ਨਾਲ ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਬਲਕਿ ਤੇਰੇ ਨਾਲ ਵਿਆਹ ਕਰਵਾਉਣਾ ਤਾਂ ਮੇਰੀ ਖੁਸ਼ਕਿਸਮਤੀ ਹੋਊਗੀ, ਕਿਉਂਕਿ ਪਹਿਲਾ ਪਿਆਰ ਜਿਹਨੂੰ ਭੁੱਲਣਾ ਸੌਖਾ ਨਹੀਂ। ਦੋ ਮਹੀਨੇ ਲੰਘੇ ਤਾਂ ਪ੍ਰਿਆ ਨੇ ਮੈਨੂੰ ਫੋਨ ਕੀਤਾ, ਇੰਨੇ ਟਾਈਮ ਤੇ ਤੂੰ ਮੇਰੇ ਘਰ ਦੇ ਬਾਹਰ ਆ ਜਾਈਂ, ਬਾਹਰ ਆਉਂਦੇ ਹੀ ਮੈਨੂੰ ਲੈ ਜਾਈਂ। ਅਸੀਂ ਇੱਦਾਂ ਹੀ ਕੀਤਾ। ਜਦੋਂ ਉਹਦੇ ਘਰ ਗਏ ਤਾਂ ਪ੍ਰਿਆ ਦੇ ਘਰ ਦੇ ਵੀ ਪਰੇਸ਼ਾਨ ਸੀ ਕਿ ਹੁਣ ਕੀ ਹੋਊਗਾ, ਪਰ ਉਹਨਾਂ ਨੂੰ ਖੁਸ਼ੀ ਸੀ ਕਿ ਉਹਨਾਂ ਦੀ ਧੀ, ਜਿਹਨੂੰ ਉਹਨਾਂ ਨੇ ਜ਼ਬਰਦਸਤੀ ਆਪਣੇ ਮੁੰਡੇ ਦਾ ਕਰਕੇ ਬਦਸੂਰਤ ਜਿਹੇ ਨਾਲ ਤੋਰ ਦਿੱਤਾ ਸੀ, ਉਹ ਉਹਨਾਂ ਦੇ ਕੋਲ ਆ ਗਈ। ਫਿਰ ਪ੍ਰਿਆ ਦੇ ਸਹੁਰਿਆਂ ਨੇ ਬੜਾ ਹੰਗਾਮਾ ਕੀਤਾ ਤੇ ਕੇਸ ਵਗੈਰਾ ਚੱਲ ਪਿਆ, ਪਰ ਕੁਝ ਵੀ ਨਾ ਕਰ ਸਕੇ ਕਿਉਂਕਿ ਵਿਆਹ ਸਿਰਫ ਇੱਕ ਸਮਝੌਤੇ ਨਾਲ ਹੋਇਆ ਸੀ। ਇਹਦੇ ਵਿੱਚ ਕਾਨੂੰਨ ਵੀ ਕੁਝ ਨਹੀਂ ਕਰ ਸਕਦਾ ਸੀ। ਪ੍ਰਿਆ ਆਪਣੀ ਮਰਜ਼ੀ ਨਾਲ ਹੀ ਘਰ ਆਈ ਸੀ। ਪ੍ਰਿਆ ਨੇ ਜ਼ਬਰਦਸਤੀ ਉਹਦੇ ਤੋਂ ਤਲਾਕ ਲੈ ਲਿਆ ਤੇ ਫਿਰ ਮੇਰੇ ਨਾਲ ਵਿਆਹ ਕਰਵਾ ਕੇ ਹੱਸਦੀ ਖੇਡਦੀ ਜ਼ਿੰਦਗੀ ਗੁਜ਼ਾਰਨ ਲੱਗ ਪਈ। ਮੈਂ ਅੱਜ ਪ੍ਰਿਆ ਦੇ ਨਾਲ ਬਹੁਤ ਖੁਸ਼ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।